ਲਓ ਜੀ, ਨਿਊਜ਼ੀਲੈਂਡ ਦੱਸੀਏ ਪਹਿਲੋਂ ਇੱਦਾਂ ਇਹ ਮਿੱਟੀ ਪੱਟੀ ਜਾਂਦੀ ਆ। ਮਿੱਟੀ ਪੱਟ ਕੇ ਉਹਦਾ ਲੇਵਲ ਕੀਤਾ ਜਾਂਦਾ ਸਾਰਾ ਈ। ਲੇਵਲ ਇਹਦਾ ਮਿੱਟੀ ਜਿੰਨੇ ਲੇਵਲ ਪੱਟ ਕੇ, ਉਦੋਂ ਬਾਅਦ ਆਹ ਡਿੱਗਰ ਜੇ ਚੱਲਦਾ, ਉਦੋਂ ਬਾਅਦ 'ਚ ਇੱਦਾਂ ਮੈਟਲ ਪਾਇਆ ਜਾਂਦਾ। ਆਹ ਮੈਟਲ ਜਿਹੜਾ ਤੇ ਆਹ ਮੈਟਲ ਆ, ਤੇ ਇਹ ਅਸੀਂ ਹੁਣ ਰੈਡੀ ਕਰ ਚੁੱਕੇ ਆਂ। ਇਹ ਮੈਂ ਥੋੜ੍ਹੀ ਲੇਟ ਬਣਾ ਰਿਹਾ ਫਿਲਮ। ਇਹ ਮੈਟਲ 65 ਕਹਿੰਦੇ ਆਪਣੇ, ਜਿੱਦਾਂ ਗਟਕਾ ਕਹਿੰਦੇ ਉਹ, ਇਹ ਪਾ ਕੇ ਜਿੱਦਾਂ ਆਹ ਦੇਖੋ, ਇੰਨਾ ਨੀਵਾਂ ਗਿਆ ਸੀ ਪਹਾੜੀ ਕੱਟ ਕੇ, ਉਹ ਪਰੇ ਸਮੁੰਦਰ ਆ। ਇਹਦੇ ਵਿੱਚ ਆਹ ਸਾਡਾ ਰੈਡੀ ਹੋ ਗਿਆ ਵਾ। ਆਹ ਥੱਲੇ ਆਹ ਪਾਇਲਿੰਗ ਕਰਕੇ 3-3 ਮੀਟਰ ਡੂੰਘੇ ਇਹ ਪਿੱਲਰ ਬਣਾਏ ਹੋਏ ਆ ਸਾਰੇ ਈ। ਆਹ ਬਾਥਰੂਮਾਂ ਦੇ ਪੈਪ ਸੀਵਰੇਜ ਦੇ ਜਿਹੜੇ ਵਿੱਚ ਪਾਏ ਹੋਏ, ਜਿੱਦਾਂ ਉਹ ਮੈਟਲ ਪਾ ਕੇ ਥੱਲੇ ਲੇਵਲ ਕਰਕੇ ਆਹ ਥੱਲੇ ਫਿਰ ਉੱਤੇ ਗੈਪ 7 ਪਾਇਆ। ਗੈਪ 7 ਪਾ ਕੇ ਫਿਰ ਪੂਰਾ ਰੈਡੀ ਹੋ ਜਾਂਦਾ। ਜਿੱਦਾਂ ਇਹ 1 ਨੰਬਰ ਘਰ, 5 ਨੰਬਰ ਘਰ ਆ, ਆਹ ਬਾਕੀ ਚਾਰ ਘਰ ਇੱਧਰ ਬਣਨੇ ਆ। ਜਿਹੜਾ ਉੱਚੀ ਥਾਂ ਹੁੰਦੀ ਆ ਸਾਈਡ ਤੇ, ਉਹਨੂੰ ਇੱਦਾਂ ਰੋਕਣ ਵਾਸਤੇ ਆਹ ਪੋਸਟਾਂ ਲਾਈਆਂ ਜਾਂਦੀਆਂ ਇੱਦਾਂ। ਇਹ ਵੀ ਥੱਲੇ 2-2 ਮੀਟਰ ਥੱਲੇ ਜ਼ਮੀਨ 'ਚ ਗਈਆਂ। ਤੇ ਇਹਦੇ ਉੱਤੇ ਇੱਕ ਆਹ ਜਿੱਦਾਂ ਆਪਾਂ ਰੋੜਿਆਂ ਦੇ ਕਹਿੰਦੇ ਹੁੰਦੇ ਆ, ਮੈਟਲ ਪੈਂਦਾ, ਇਹਦੇ ਥੱਲੇ ਇੱਕ ਪੈਪ ਪਾਇਆ ਹੁੰਦਾ, ਉਹ ਚਿੱਟੇ ਰੰਗ ਦਾ ਪਿਆ ਇਹਦੇ। ਇਹ ਮੁੜ ਕੇ ਸਾਈਡ ਤੇ ਨੀਵਾਂ ਕਰਕੇ ਸੀਵਰੇਜ ਦਿੱਤਾ ਜਾਂਦਾ। ਇਹਦਾ ਸਾਰਾ ਜਿਹੜਾ ਉੱਚੇ ਥਾਂ ਵਾਲਾ ਪਾਣੀ ਆ, ਆਹ ਪੱਥਰਾਂ ਦੇ ਰਾਹੀਂ ਵਿੱਚ ਥੱਲੇ ਜਾ ਕੇ ਥੱਲੇ ਦੀ ਪੈਪ ਨਾਲ ਚੱਲ ਜਾਣਾ। ਇਹ ਘੱਟੋ ਘੱਟ 60-70 ਸਾਲ ਇਹਦੀ ਮਿਆਦ ਆ। ਇਹ ਇੱਦਾਂ ਦਾ ਈ ਰਹੂ, ਕੋਈ ਇਹਨੂੰ ਸੇਕ ਕੁਛ ਨਹੀਂ ਲੱਗਣਾ ਇਹਨੂੰ। ਉਹ ਤੋਂ ਬਾਅਦ 'ਚ ਆਹ ਅਗਲੇ ਘਰ ਤਿਆਰ ਕੀਤੇ। ਇਹਦੇ ਵਿੱਚ ਜਿੱਦਾਂ ਆਹ ਚੌਰਸ ਮੀਟਰ ਚੌੜਾ, ਮੀਟਰ ਈ ਡੂੰਘਾ, ਇਹ ਥੱਲੇ ਚੌਰਸ ਜਿੱਦਾਂ ਆਪਾਂ ਪਿੱਲਰ ਬਣਾਏ ਹੋਏ ਵੱਡੇ ਵੱਡੇ, ਭਾਰ ਚੱਕਣ ਵਾਸਤੇ ਉੱਤੇ ਘਰ ਦਾ। ਆਹ ਸਾਰੇ ਘਰ ਦੇ ਵਿੱਚ ਆਸੇ ਪਾਸੇ ਜਿੱਦਾਂ ਪਿੱਲਰ ਬਣਾਏ ਹੋਏ ਆ। ਤੇ ਉਦੋਂ ਬਾਅਦ ਵਿੱਚ ਫੇਰ ਆਹ ਗੈਪ 7 ਆ, ਗੈਪ 7 ਦੀ ਢੇਰੀ। ਤੇ ਇਹ ਉੱਤੇ ਥੋੜ੍ਹਾ ਬਹੁਤਾ ਜਿਹੜਾ ਉੱਪਰ ਨੀਵਾਂ ਕੋਈ ਪੱਥਰ ਹੁੰਦਾ, ਉਹਨੂੰ ਕੰਪੈਕਟ ਕਰਕੇ ਨੱਪ ਕੇ ਤੇ ਉਹਦੇ ਉੱਤੇ ਪਾਇਆ ਜਾਂਦਾ ਗੈਪ ਜਿਹੜਾ ਘਟਾਉਣ ਲਈ। ਆਹ ਡਰਾਈਵੇ ਇਹ ਬਣਨਾ ਹੈ, ਰੈਡੀ ਕਰਦੇ ਪਏ ਅੱਜ ਅਸੀਂ ਮਿੱਟੀ ਚੱਕਦੇ ਪਏ ਆਂ। ਇਹਨੂੰ ਤਿਆਰ ਕਰਕੇ ਨੀਵਾਂ ਕਰਕੇ ਉੱਤੇ ਵੀ ਕੰਕਰੀਟ ਹੋਣੀ। ਫੇਰ ਇੱਦਾਂ ਕਾਲਾ ਮੈਟ ਜਿਹਾ ਪੇਪਰ ਵਿਛਾਉਂਦੇ ਉੱਤੇ, ਪੇਪਰ ਥੱਲੇ ਵਿਛਾ ਕੇ ਪੂਰਾ ਲੇਵਲ ਕੱਢ ਕੇ ਪੇਪਰ ਵਿਛਾ ਕੇ ਫੇਰ ਉੱਤੇ ਆਹ ਫੋਮ ਜਿਹਾ ਲਾਇਆ ਜਾਂਦਾ ਇਹਦੇ ਆਸੇ ਪਾਸੇ।
ਏਦਾਂ ਲਾ ਕੇ ਫੋਮ ਇਹਦੇ ਤੇ ਆਹ ਸਟੀਲ ਇੰਨਾ ਪੈਂਦਾ ਮੋਟਾ। ਇਹਦੇ ਆਸੇ ਪਾਸੇ ਨਾ ਆਹ ਜਿਹੜੇ ਨੀਵੇਂ ਥਾਵਾਂ ਵਿੱਚ ਸਰੀਏ ਪਾਏ ਹੋਏ, ਇੱਥੇ ਕੰਕਰੀਟ ਹੋਣੀ, ਕੰਕਰੀਟ ਕਰਨੀ ਵਿੱਚ ਵਿੱਚ ਇਹਦੇ, ਆਹ ਸਾਰੇ ਥੱਲੇ ਚੱਲ ਜਾਣੀ, ਇਹਦੇ ਉੱਪਰ ਵੀ ਚੜ੍ਹ ਜਾਣੀ। ਆਹ ਫੱਟੇ ਦੇ ਬਾਹਰ ਜਿਹੜੇ ਫੱਟੇ ਲੱਗੇ ਇਹਦੇ ਬਰਾਬਰ ਇਹ ਲੈਵਲ ਤੇ ਪੂਰੀ ਕੰਕਰੀਟ ਹੋ ਜਾਣੀ। ਹੋਲ ਕੱਢ ਕੇ ਤੇ ਆਹ ਇੱਦਾਂ ਪਾਈ ਜਾਂਦੀਆਂ। ਇਹ ਪਾ ਕੇ ਤੇ ਜਿਹੜਾ ਇੱਧਰਲੇ ਬੰਨੇ ਆ ਮਿੱਟੀ ਨੂੰ ਰੋਕਣ ਵਾਸਤੇ, ਆਹ ਮਿੱਟੀ ਨੂੰ ਰੋਕਣ ਵਾਸਤੇ ਫੇਰ ਇੱਦਾਂ ਫੱਟੇ ਲਾਏ ਜਾਂਦੇ ਆ। ਆਹ ਫੱਟੇ ਲਾ ਦਿੰਦੇ ਆ, ਫੱਟੇ ਲਾ ਕੇ ਆਹ ਇਹਦੇ ਵਿੱਚ ਪਾਇਆ ਜਾਂਦਾ। ਇਹਦੇ ਵਿੱਚ ਪਾ ਕੇ ਵੀ ਪਾਣੀ ਜਿਹੜਾ ਥੱਲੇ ਇੱਕ ਪਾਈਪ ਪਾਇਆ ਹੁੰਦਾ, ਉਹਦੇ 'ਚ ਪਾਣੀ ਚੱਲ ਜਾਂਦਾ। ਇਹਦੇ ਉੱਪਰ ਫੇਰ ਇੱਧਰ ਜਿਹੜੀਆਂ ਦੀਵਾਰਾਂ ਹੁੰਦੀਆਂ ਘਰ ਦੇ ਬਾਹਰ, ਫੈਂਸ, ਆਹ ਇੱਦਾਂ ਲੱਗ ਜਾਂਦੀ ਆ। ਇਹ ਦਿਖਾਇਆ ਉਹ ਕੰਕਰੀਟ, ਇੱਦਾਂ ਕੰਕਰੀਟ ਕੀਤੀ ਜਾਂਦੀ ਘਰ ਤੋਂ ਸ਼ੁਰੂ ਕਰਨ ਤੋਂ ਪਹਿਲਾਂ। ਇਹ ਸਿਰਾ ਰੈਡੀ ਹੋ ਗਿਆ, ਇਹਦੇ ਉੱਤੇ ਹੁਣ ਘਰ ਰੈਡੀਮੇਡ ਬਣੇ ਹੋਏ ਫਰੇਮ ਆਉਣੇ ਤੇ ਘਰ ਫਿਰ ਬਣ ਜਾਣੇ ਮੁੜ ਕੇ। ਬਾਕੀ ਦੀ ਫੇਰ ਦੱਸਾਂਗੇ।